ਇਹ ਕਹਾਣੀ ਨੂੰ ਸਕਿਪ ਨਾ ਕਰਿਓ, ਕਿਉਂਕਿ ਇਹ ਸਿਰਫ਼ ਕਹਾਣੀ ਨਹੀਂ, ਇਹ ਉਸ ਇਨਸਾਨ ਦੀ ਹਕੀਕਤ ਹੈ ਜਿਸ ਨੇ ਸਭ ਕੁਝ ਹਾਰ ਕੇ ਵੀ ਵਾਹਿਗੁਰੂ ‘ਤੇ ਭਰੋਸਾ ਨਹੀਂ ਛੱਡਿਆ। ਇੱਕ ਪਿੰਡ ਸੀ ਸ਼ਾਂਤ, ਸੋਹਣਾ, ਪਰ ਉਸ ਪਿੰਡ 'ਚ ਇੱਕ ਨੌਜਵਾਨ ਐਸਾ ਵੀ ਸੀ ਜਿਸ ਦੀ ਜ਼ਿੰਦਗੀ ਬਿਲਕੁਲ ਖਾਮੋਸ਼ ਹੋ ਚੁੱਕੀ ਸੀ। ਉਸ ਦਾ ਨਾਮ ਸੀ ਹਰਦੀਪ ਸਿੰਘ। ਹਰਦੀਪ ਨਾ ਮਾੜਾ ਸੀ, ਨਾ ਧੋਖੇਬਾਜ਼, ਪਰ ਕਿਸਮਤ ਨੇ ਉਸ ਨੂੰ ਹਮੇਸ਼ਾ ਇਮਤਿਹਾਨਾਂ 'ਚ ਪਾ ਦਿੱਤਾ ਸੀ। ਪਿਤਾ ਦੀ ਮੌਤ ਛੋਟੀ ਉਮਰ 'ਚ ਹੋ ਗਈ ਸੀ। ਘਰ ਦੀ ਜ਼ਿੰਮੇਵਾਰੀ ਉਸ ਦੇ ਨਾਜ਼ੁਕ ਮੋਢਿਆਂ ‘ਤੇ ਆ ਗਈ। ਮਾਂ ਬਿਮਾਰ ਹੋ ਗਈ, ਨੌਕਰੀ ਕੋਈ ਨਹੀਂ ਰਹੀ। ਲੋਕ ਤਾਅਨੇ ਮਾਰਦੇ ਕਿ ਇਹ ਮੁੰਡਾ ਕੁਝ ਨਹੀਂ ਕਰ ਸਕਦਾ। ਹਰਦੀਪ ਅੰਦਰੋਂ ਟੁੱਟ ਗਿਆ। ਰਾਤਾਂ ਨੂੰ ਉਹ ਅਕਸਰ ਗੁਰਦੁਆਰੇ ਦੇ ਬਾਹਰ ਚੁੱਪਚਾਪ ਬੈਠ ਜਾਂਦਾ। ਨਾ ਕਿਸੇ ਨਾਲ ਗੱਲ ਕਰਦਾ, ਨਾ ਕਿਸੇ ਨਾਲ ਸ਼ਿਕਾਇਤ। ਸਿਰਫ਼ ਇੱਕੋ ਗੱਲ ਕਹਿੰਦਾ, ਵਾਹਿਗੁਰੂ। ਇੱਕ ਰਾਤ ਉਸ ਨੇ ਅਰਦਾਸ ਕੀਤੀ, ਹੇ ਵਾਹਿਗੁਰੂ, ਜੇ ਮੇਰੇ ਕਰਮਾਂ 'ਚ ਸੁੱਖ ਨਹੀਂ, ਤਾਂ ਮੈਨੂੰ ਸਹਿਣ ਦੀ ਤਾਕਤ ਦੇ। ਉਸ ਰਾਤ ਉਸ ਦੀ ਅੱਖ ਲੱਗ ਗਈ। ਸਵੇਰ ਹੋਈ, ਪਰ ਉਹ ਸਵੇਰ ਕੁਝ ਵੱਖਰੀ ਸੀ। ਗੁਰਦੁਆਰੇ 'ਚ ਲੰਗਰ ਦੀ ਸੇਵਾ ਦੀ ਲੋੜ ਸੀ। ਹਰਦੀਪ ਨੇ ਬਿਨਾਂ ਸੋਚੇ ਸੇਵਾ ਸ਼ੁਰੂ ਕਰ ਦਿੱਤੀ। ਦਿਨ, ਹਫ਼ਤੇ, ਮਹੀਨੇ ਲੰਘ ਗਏ। ਲੋਕਾਂ ਨੇ ਦੇਖਿਆ, ਇਹ ਮੁੰਡਾ ਚੁੱਪ ਹੈ, ਪਰ ਅਹੰਕਾਰ ਨਹੀਂ ਹੈ। ਗਰੀਬ ਹੈ, ਪਰ ਦਿਲ ਦਾ ਅਮੀਰ ਹੈ। ਇੱਕ ਦਿਨ ਇੱਕ ਸੇਵਾਦਾਰ ਨੇ ਕਿਹਾ, ਪੁੱਤ, ਤੂੰ ਸੱਚੀਂ ਮਿਹਨਤ ਕਰਦਾ ਹੈ, ਤੈਨੂੰ ਅੱਗੇ ਵਧਣਾ ਚਾਹੀਦਾ ਹੈ। ਉਸ ਦਿਨ ਹਰਦੀਪ ਨੂੰ ਕੰਮ ਦਵਾਇਆ। ਛੋਟੀ ਤਨਖ਼ਾਹ, ਪਰ ਬਹੁਤ ਵਧੀਆ ਸੀ। ਹਰਦੀਪ ਨੇ ਸ਼ੁਕਰਾਨਾ ਕੀਤਾ। ਉਸਨੇ ਕਦੇ ਵੱਡਾ ਸੁਪਨਾ ਨਹੀਂ ਮੰਗਿਆ, ਸਿਰਫ਼ ਇਮਾਨਦਾਰੀ ਨਾਲ ਜੀਵਨ ਮੰਗਿਆ। ਸਮਾਂ ਲੰਘਦਾ ਗਿਆ। ਅੱਜ ਉਹੀ ਹਰਦੀਪ ਆਪਣਾ ਘਰ ਬਣਾਉਂਦਾ ਹੈ, ਮਾਂ ਦੀ ਦਵਾਈ ਸਮੇਂ ‘ਤੇ ਲੈਂਦਾ ਹੈ ਅਤੇ ਹਰ ਰੋਜ਼ ਅਰਦਾਸ ਕਰਦਾ ਹੈ, ਹੇ ਵਾਹਿਗੁਰੂ, ਜਿਨ੍ਹਾਂ ਨੇ ਮੇਰਾ ਮਾੜਾ ਚਾਹਿਆ, ਉਹਨਾਂ ਨੂੰ ਵੀ ਚੰਗਾ ਰੱਖੀਂ। ਕਿਉਂਕਿ ਉਸ ਨੂੰ ਸਮਝ ਆ ਗਈ ਸੀ, ਵਾਹਿਗੁਰੂ ਦੇ ਦਰ 'ਚ ਦੇਰ ਹੈ, ਪਰ ਅੰਧੇਰ ਕਦੇ ਵੀ ਨਹੀਂ। ਜੇ ਅੱਜ ਤੁਸੀਂ ਵੀ ਟੁੱਟ ਚੁੱਕੇ ਹੋ, ਹਾਰ ਚੁੱਕੇ ਹੋ, ਇਕੱਲੇ ਹੋ, ਤਾਂ ਯਾਦ ਰੱਖਿਓ, ਵਾਹਿਗੁਰੂ ਤੁਹਾਨੂੰ ਅਜੇ ਤਿਆਰ ਕਰ ਰਿਹਾ ਹੈ।
ਇਹ ਕਹਾਣੀ ਆਪਣੇ ਉਸ ਦੋਸਤ ਨਾਲ ਜ਼ਰੂਰ ਸਾਂਝੀ ਕਰੋ ਜੋ ਅੱਜ ਜ਼ਿੰਦਗੀ ਤੋਂ ਹਾਰ ਚੁੱਕਿਆ ਹੈ। ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ ਜੇ ਤੁਹਾਨੂੰ ਭਰੋਸਾ ਹੈ ਕਿ ਵਾਹਿਗੁਰੂ ਨੇ ਸਭ ਠੀਕ ਕਰ ਦੇਣਾ ਹੈ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਹੋਰ ਵੀ ਇੱਦਾਂ ਦੀਆਂ ਕਹਾਣੀਆਂ ਸੁਣਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।